ਵਾਰ-ਵਾਰ ਇੱਕੋ ਪਿੰਡ ਦੇ ਵਿੱਚ ਹੋ ਰਹੀਆਂ ਘਟਨਾਵਾਂ ਨੂੰ ਲੈ ਕੇ ਪਿੰਡ ਦੇ ਲੋਕ ਸਹਿਮੇ। ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਮਾੜੀ ਮੁਸਤਫਾ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਪਿੰਡ ਦੇ ਲੋਕਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ, ਕਿਉਂਕਿ ਪਿਛਲੀ ਰਾਤ ਜਿਹੜਾ ਇੱਕ ਪੈਟਰੋਲ ਪੰਪ ਨਾਲ ਇੱਕ ਦੁਕਾਨ ਦਾ ਦੁਕਾਨ ਦੇ ਉੱਪਰ ਜਿਹੜਾ ਹਮਲਾ ਹੋਇਆ ਸੀ, ਉਸ ਨੂੰ ਲੈ ਕੇ ਜਿਹੜੇ ਦੁਕਾਨਦਾਰ ਇਕੱਠੇ ਹੋਏ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਲਗਾਤਾਰ ਮਾੜੀ ਮੁਸਤਫਾ ਦੇ ਵਿੱਚ ਤਿੰਨ ਚਾਰ ਜਗ੍ਹਾ ਤੇ ਹਮਲੇ ਹੋ ਚੁੱਕੇ ਆ, ਗੋਲੀ ਵੀ ਚੱਲੀ ਸੀ ਤੇ ਉਸ ਤੋਂ ਬਾਅਦ ਜਿਹੜਾ ਧਮਕੀਆਂ ਵੀ ਮਿਲਣੀਆਂ ਸ਼ੁਰੂ ਹੋਈਆਂ, ਥ੍ਰੈਟ ਕਾਲਾਂ ਆਉਣੀਆਂ ਸ਼ੁਰੂ ਹੋਈਆਂ ਸਨ। ਤਾਂ ਸਾਰੇ ਪਿੰਡ ਦੇ ਲੋਕ ਇੱਕ ਥਾਂ ਇਕੱਠੇ ਹੋਏ ਨੇ, ਮੀਟਿੰਗ ਕੀਤੀ ਗਈ ਅੱਜ, ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਤਾਂ ਸਾਰਾ ਪਿੰਡ ਹੀ ਜੀ ਆਹ ਵਾਰਦਾਤ ਤੋਂ ਸਹਿਮਿਆ ਪਿਆ। ਇਹ ਅੱਜ ਇੱਕ ਨਹੀਂ, ਤੀਜੀ ਵਾਰਦਾਤ ਹੈ। ਅਹ ਪਤਾ ਨਹੀਂ ਕਿਉਂ ਸਾਡੇ ਪਿੰਡ ਇਉਂ ਹੋ ਰਿਹਾ। ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਸਾਡੇ ਪੁਖਤਾ ਪ੍ਰਬੰਧ ਕੀਤੇ ਜਾਣ, ਸਾਡੇ ਧਿਆਨ ਦਿੱਤਾ ਜਾਵੇ। ਤੁਹਾਨੂੰ ਪਤਾ ਹੀ ਹੈ ਕਿ ਦੁਕਾਨਦਾਰਾਂ ਦੇ ਦਿਲ ਕਿੱਡੇ ਕੁ ਹੁੰਦੇ ਆ, ਸਭ ਦੁਕਾਨਦਾਰ ਦਿਲ ਦੇ ਛੋਟੇ ਆ। ਐਡੇ ਕੋਈ ਇੱਥੇ ਕਰੋੜਾਂਪਤੀ ਆਦਮੀ ਕੋਈ ਨਹੀਂ ਗਾ, ਇੱਥੇ ਤਾਂ ਆਪਦੀ ਤਾਜ਼ੀ ਕਮਾ ਕੇ ਤਾਜ਼ੀ ਖਾਣ ਵਾਲੇ ਆ। ਸਾਡੇ ਤੁਸੀਂ ਵੀ ਜਿਹੜੇ ਆਏ ਆ, ਤੁਹਾਡਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਨਗਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੀ ਤਾਂ ਬੇਨਤੀ ਹੈ ਵੀ ਸਾਡਾ ਦਿਲ ਧਰਾਇਆ ਜਾਵੇ, ਸਾਨੂੰ ਦਰਵਾਜ਼ਾ ਦਿੱਤਾ ਜਾਵੇ ਤੇ ਦੁਕਾਨਦਾਰੀ ਜਿਹੜੀ ਹੈ ਪ੍ਰੋਗਰਾਮ ਤੋਂ ਸਾਨੂੰ ਬਚਾਇਆ ਜਾਵੇ।
ਬਾਪੂ, ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਵਾ, ਜਿਹੜੇ ਦੁਕਾਨਦਾਰ ਉਹਨਾਂ ਦਾ ਬਿਜ਼ਨਸ ਨੂੰ ਧਿਆਨ ਵੀ ਪੱਟਿਆ ਤੇ ਮਨ ਵੀ ਨਹੀਂ ਕਰਦਾ, ਕਿਉਂਕਿ ਆਏ ਦਿਨ ਥ੍ਰੈਟ ਕਾਲਾਂ ਆਉਂਦੀਆਂ ਰਹਿੰਦੀਆਂ ਨੇ। ਤੇ ਜੇ ਅੱਜ ਦੇਖਿਆ ਜਾਵੇ ਤਾਂ ਮਾੜੀ ਮੁਸਤਫਾ ਦੇ ਵਿੱਚ ਵੀ ਦੋ ਤਿੰਨ ਦੁਕਾਨਦਾਰਾਂ ਨੂੰ ਥ੍ਰੈਟ ਕਾਲਾਂ ਜਿਹੜੀਆਂ ਆ ਗਈਆਂ, ਤੇ ਫਿਰ ਕੰਮ ਕਾਰ ਦੇ ਵਿੱਚ ਕਿਵੇਂ ਮਨ ਵਧੂਗਾ ਲੋਕਾਂ ਦਾ?
ਤੇ ਕੰਮ 'ਚ ਕੰਮ ਮਨ ਹੀ ਨਹੀਂ ਕਰਦਾ ਜੀ। ਤੀਜੀ ਵਾਰਦਾਤ ਹੋ ਗਈ ਹੈ ਤੇ ਜਦੋਂ ਵਾਰਦਾਤ ਹੁੰਦੀ ਹੈ ਸਾਡੇ ਤਾਂ ਅ, ਮਨ ਐਂ ਕਰਦੇ ਆ ਜੀ। ਅ, ਇਹ ਤਾਂ ਬਹੁਤ ਮਾੜੀ ਗੱਲ ਹੋਈ ਹੈ। ਇਹ ਇੱਥੇ ਸਾਡੀ ਪਾਰਟੀ ਬਾਈ ਦੀ ਗੱਲ ਨਹੀਂ ਗੀ। ਅ, ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜਾ ਵੀ ਹੋਇਆ ਬਹੁਤ ਮਾੜਾ ਹੋਇਆ। ਅਸੀਂ ਤਾਂ ਕਹਿੰਦੇ ਵੀ ਤੁਹਾਡੇ ਧੰਨਵਾਦ ਆ, ਠੀਕ ਹੈ ਨਾ। ਅ, ਸਾਡੇ 'ਤੇ ਖਿਆਲ ਰੱਖੋ। ਹਾਂ, ਜਿਹੜੇ ਦੋਸ਼ੀ ਆ ਉਹ ਫੜੇ ਜਾਣ, ਉਹਨਾਂ 'ਤੇ ਅ, ਕੋਈ ਕਾਰਵਾਈ ਕੀਤੀ ਜਾਵੇ। ਸਾਡੇ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ।
ਬਾਪੂ ਜੀ, ਜਿਹੜੀ ਮੰਨ ਲਓ ਆਮ ਘਟਨਾਵਾਂ ਹੁੰਦੀਆਂ, ਕੋਈ ਫਾਇਰਿੰਗ ਹੋ ਗਈ, ਕਿਸੇ ਦੀ ਕੁੱਟਮਾਰ ਹੋ ਗਈ ਜਾਂ ਹੋਰ ਆ, ਇਹੋ ਜਿਹੀ ਵਾਰਦਾਤ ਪੈਟਰੋਲ ਪੰਪ ਵਾਲੀ ਇਹ ਪਹਿਲੀ ਵਾਰੀ ਸਾਨੂੰ ਮਿਲੀ। ਮੈਨੂੰ ਲੱਗਦਾ ਤੁਸੀਂ ਪੰਜਾਬ 'ਚ ਵੀ ਇਹੋ ਜਿਹੀਆਂ ਖਬਰਾਂ ਸੁਣੀਆਂ ਨਹੀਂ ਹੋਣੀਆਂ ਕਿਤੇ ਵੀ, ਜਿਹੜਾ ਪੈਟਰੋਲ ਪੰਪ ਜਿਹੜਾ ਚਲਾਇਆ ਗਿਆ ਹੋਵੇ।
ਨਹੀਂ ਸੁਣੀ ਜੀ। ਪਹਿਲਾਂ ਉਹ ਸੀਪਾ ਕਿਰਾਣਾ ਸਟੋਰ ਤੇ ਫਾਇਰਿੰਗ ਹੋਈ, ਦੂਜੀ ਵਿੱਕੀ ਸੁਨਿਆਰੇ ਦੇ ਫਾਇਰਿੰਗ ਹੋ ਗਈ, ਆਹ ਤੀਜਾ ਪੈਟਰੋਲੀਅਮ ਬੰਬ ਵਾਲੀ ਵੀ, ਆਹ ਪੈਟਰੋਲ ਦੀ ਬੋਤਲ ਵਾਲੀ ਇਹ ਕਾਰਵਾਈ ਹੋ ਗਈ ਆ। ਬਹੁਤ ਮੰਦਭਾਗੀ ਖ- ਇਹ ਚੀਜ਼ ਹੈ, ਅਹ ਇਹੋ ਜਿਹੀ ਨਹੀਂ ਹੋਣੀ ਚਾਹੀਦੀ।
ਜਿਹੜਾ ਅੱਜ ਇਕੱਠ ਰੱਖਿਆ ਗਿਆ ਜੀ, ਹੁਣ ਇਕੱਠ ਦੇ ਵਿੱਚ ਕੀ ਫੈਸਲਾ ਲਿਆ ਗਿਆ?
ਹਾਂਜੀ, ਬਸ ਸਾਨੂੰ ਸਰਦਾਰ ਜੀ ਹੋਰਾਂ ਨੇ, ਪੁਲਿਸ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਵੀ ਅਸੀਂ ਤੁਹਾਡੇ ਨਾਲ ਹਾਂ ਤੇ ਤੁਸੀਂ ਦੁਕਾਨਾਂ ਖੋਲ੍ਹੋ ਤੇ ਕੋਈ ਡਰ ਵਾਲੀ ਗੱਲ ਨਹੀਂ ਗੀ, ਅਸੀਂ ਚੌਵੀ ਘੰਟੇ ਹਾਜ਼ਰ ਹਾਂ।
ਤੇ ਜਿਹੜੀਆਂ ਦੁਕਾਨਾਂ ਹੁਣ ਕਿੰਨਾ ਸਮਾਂ ਬੰਦ ਰੱਖੀਆਂ ਜਾਣਗੀਆਂ ਜਾਂ ਕੀ ਹੈਗਾ?
ਨਹੀਂ, ਜੋ ਅਸੀਂ ਬੈਠ ਕੇ ਵਿਚਾਰ ਕਰਦੇ ਹਾਂ ਯੂਨੀਅਨ ਵਾਲੇ ਵੀ ਆਪਾਂ ਦੁਕਾਨਾਂ ਖੋਲ੍ਹਣੀਆਂ ਕਿ ਨਹੀਂ ਖੋਲ੍ਹਣੀਆਂ, ਕੀ ਪ੍ਰੋਗਰਾਮ ਹੈ।
ਤੇ ਬਾਪੂ ਜੀ।
ਜਿਹੜੇ ਵੀ ਬੱਚੇ ਇਹ ਕਾਰਵਾਈ ਕਰ ਰਹੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਵੀਰੋ ਅਹ ਜਿਹੜੇ ਰਸਤੇ ਭਟਕੇ ਆ, ਨਾ ਭਟਕੋ, ਤੁਸੀਂ ਆਪਦਾ ਚੰਗਾ ਜੀਵਨ ਬਤੀਤ ਕਰੋ, ਤੁਸੀਂ ਆਪਦਾ ਵਧੀਆ ਘਰੇ ਵਸਦੇ ਰੱਖਦੇ ਰਹੋ। ਸਾਡੀ ਤਾਂ ਤੁਹਾਨੂੰ ਵੀ ਬੇਨਤੀ ਹੈ, ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ। ਬਸ ਠੀਕ ਆ ਵੀਰੇ।
ਜਿਹੜਾ ਜੇ ਮੰਨ ਲਓ ਮਾੜੀ ਪਿੰਡ ਮੰਨ ਲਓ ਟਾਰਗੇਟ ਕੀਤਾ ਜਾ ਰਿਹਾ ਹੈ ਨਾ ਜੀ ਵਾਰ-ਵਾਰ, ਕੋਈ ਮਨਸ਼ਾ ਤਾਂ ਪਿੱਛੇ ਹੁੰਦੀ ਹੈ। ਕੀ ਐਡਾ ਵੀ ਇੰਨੇ ਲੋਕ ਸਹਿਣਯੋਗ ਹੈਗੇ ਆ ਜਾਂ ਮਤਲਬ ਟਾਈਮ ਪਾਸ ਵਾਲੇ ਦੁਕਾਨਦਾਰ ਹੈ?
ਸਾਰੇ ਟਾਈਮ ਪਾਸ ਵਾਲੇ ਆ ਜੀ, ਇੱਥੇ ਕਰੋੜਪਤੀ ਕੋਈ ਵੀ ਨਹੀਂ ਹੈਗਾ, ਸਾਰੇ ਆਪਦੇ ਟਾਈਮ ਪਾਸ ਵਾਲੇ ਆ। ਜੇ ਕੋਈ ਇਦਾਂ ਹੁੰਦਾ ਤੇ ਫਿਰ ਇਕੱਠ ਕਿਉਂ ਰੱਖਦੇ? ਅਸੀਂ ਤਾਂ ਗਰੀਬ ਆਦਮੀ ਆ, ਤਾਜ਼ੀ ਕਮਾਉਣੇ ਤਾਜ਼ੀ ਖਾਂਦੇ ਆ। ਇਸੇ ਤਰ੍ਹਾਂ ਹੀ ਆਹ ਭੋਡੀਪੁਰੇ ਵਾਲੀ ਜੋ ਵਾਰਦਾਤ ਹੋਈ ਆ, ਇਹ ਵੀ ਵਿਚਾਰੇ ਉਹ ਗਰੀਬ ਆਦਮੀ ਸਾਡੇ ਵਰਗੇ ਆ। ਅਹ ਅਸੀਂ ਤਾਂ ਕਹਿੰਦੇ ਆ ਵੀ ਬਹੁਤ ਮਾੜੀ ਗੱਲ ਗੱਲ ਆ, ਨਿੰਦਣਯੋਗ ਗੱਲ ਹੈ।
ਨਹੀਂ ਦੇਖੋ ਜੀ, ਜਦੋਂ ਵੀ ਮੰਨ ਲਓ ਪਹਿਲੀ ਘਟਨਾ ਹੋਈ ਆ ਜਾਂ ਦੂਜੀ ਹੋਈ ਆ, ਮੰਨ ਲਓ ਅਸੀਂ ਪਿੰਡ ਦੇ ਨਾਲ ਖੜੇ ਆ, ਪੁਲਿਸ ਪ੍ਰਸ਼ਾਸਨ ਹੈ ਉਹਦੀ ਹੁਣ ਐਸੇ ਟਾਈਮ ਪਹਿਲਾਂ ਦੁਕਾਨਾਂਦਾਰ ਜਿੰਨੇ ਵੀ ਸਾਰਿਆਂ ਦੀ ਮੀਟਿੰਗ ਕਰਵਾਈ ਸੀਗੀ, ਡੀਐਸਪੀ ਸਾਹਿਬ ਆਏ ਸੀ, ਐਸਐਚਓ ਸਾਹਿਬ ਆਏ ਸੀਗੇ, ਉਹਨਾਂ ਨੇ ਆਪਦਾ ਬਕਾਇਦਾ ਪਰਸਨਲ ਨੰਬਰ ਦਿੱਤਾ ਸੀ ਵੀ ਮੈਨੂੰ ਜਦੋਂ ਵੀ ਤੁਹਾਨੂੰ ਕਦੇ ਵੀ ਕੋਈ ਥ੍ਰੈਟ ਆਉਂਦੀ ਹੈ ਜਾਂ ਕਾਲ ਆਉਂਦੀ ਆ ਵੀ ਜਾਂ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ, ਤੁਸੀਂ ਮੈਨੂੰ ਉਸੇ ਟਾਈਮ ਕਾਲ ਕਰੋ, ਅਸੀਂ ਉਸੇ ਟਾਈਮ ਹਾਜ਼ਰ ਹੋਵਾਂਗੇ। ਤੇ ਮੈਂ ਵੀ ਮੰਨ ਲਓ ਸਾਡੀ ਪੰਚਾਇਤ ਵੀ ਆ ਵੀ ਅਸੀਂ ਉਸੇ ਟਾਈਮ ਉੱਥੇ ਹਾਜ਼ਰ ਹੁੰਦੇ ਆ। ਪਰ ਮੰਨ ਲਓ ਜਿਹੜੇ ਕੋਈ ਵੀ ਆ ਮਾੜਾ ਅਨਸਰ ਆ ਜਾਂ ਕੋਈ ਮਾੜਾ ਸ਼ਰਾਰਤੀ ਬੰਦਾ, ਉਹ ਆਪਦੀ ਸ਼ਰਾਰਤ ਕਰਕੇ ਨਿਕਲ ਜਾਂਦਾ, ਉਸ ਟਾਈਮ ਤਾਂ ਮੌਕੇ ਤੇ ਤਾਂ ਕੋਈ ਵੀ ਨਹੀਂ ਹਾਜ਼ਰ ਹੁੰਦਾਗਾ, ਵੀ ਉਸ ਤੋਂ ਬਾਅਦ ਹੀ ਘਟਨਾ ਤੇ ਪਹੁੰਚਿਆ ਜਾਂਦਾ ਵੀ। ਪਰ ਹੈ ਬਹੁਤ ਮਾੜੀ ਗੱਲ ਇਹ ਜੋ ਵੀ ਹੋ ਰਹੀ ਆ ਹਨਾ, ਜੋ ਵੀ ਕੋਈ ਕਰ ਰਿਹਾ ਬਹੁਤ ਮਾੜੀ ਗੱਲ ਹੈ। ਵੀ ਜੇ ਕੋਈ ਗੱਲਬਾਤ ਹੈ ਕਿਸੇ ਨਾਲ ਵੀ ਆ ਤਾਂ ਆਪਾਂ ਉਹਦੇ ਨਾਲ ਬੈਠ ਕੇ ਕੋਈ ਮਸਲੇ ਦਾ ਆਪਾਂ ਹੱਲ ਕਰ ਸਕਦੇ ਆ, ਕੋਈ ਵੀ ਮਸਲਾ ਉਹ ਬੈਠ ਕੇ ਹੱਲ ਕੀਤਾ ਜਾ ਸਕਦਾ।
ਥੋੜੀ ਰਾਤ ਗੱਲ ਹੋਈ ਹੋਣੀ ਡੀਐਸਪੀ ਸਾਹਿਬ ਨਾਲ ਜਾਂ ਐਸਐਚਓ ਨਾਲ ਜਾਂ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਨਾਲ, ਕਿਹੋ ਜਿਹਾ ਭਰੋਸਾ ਨਿਕਲ ਕੇ ਸਾਹਮਣੇ ਆਇਆ?
ਨਹੀਂ, ਉਹਨਾਂ ਨੇ ਭਰੋਸਾ ਦਵਾਇਆ, ਪਰ ਪਹਿਲਾਂ ਵੀ ਸਾਡੇ ਨਾਲ ਖੜੇ ਆ ਵੀ ਜਦੋਂ ਤੋਂ ਮੰਨ ਲਓ ਪਹਿਲੀ ਘਟਨਾ ਹੋਈ ਹੈ, ਤੀਜੀ ਘਟਨਾ ਵੀ ਹਮੇਸ਼ਾ ਸਾਡਾ ਸਾਥ ਦਿੱਤਾ, ਹਮੇਸ਼ਾ ਪੁਲਿਸ ਉਸੇ ਟਾਈਮ ਹਾਜ਼ਰ ਹੁੰਦੀ ਆ। ਰਾਤ ਵੀ ਉਸੇ ਟਾਈਮ ਐਸਐਚਓ ਸਾਹਿਬ ਆਏ ਆ ਸਮਾਲਸਰ, ਡੀਐਸਪੀ ਸਾਹਿਬ ਆਏ ਆ ਬਾਘਾ ਪੁਰਾਣਾ, ਐਸਪੀਡੀ ਸਾਹਿਬ ਆਏ ਆ ਮੋਗਾ ਤੋਂ, ਪ੍ਰਿੰਸ ਕਾਲੀ ਟੀਮ ਆਈ ਆ, ਸੀਆਈ ਸਟਾਫ ਆਇਆ, ਪਰ ਪੁਲਿਸ ਪ੍ਰਸ਼ਾਸਨ ਤਾਂ ਉਸੇ ਟਾਈਮ ਹਾਜ਼ਰ ਹੁੰਦਾ।
ਸਰਪੰਚ ਸਾਹਿਬ, ਵਾਰ-ਵਾਰ ਮਾੜੀ ਮੁਸਤਫਾ ਨੂੰ ਟਾਰਗੇਟ ਕੀਤਾ ਯਾਰ, ਹੋਰ ਵੀ ਪਿੰਡਾਂ 'ਚ ਚਲੋ ਹੁੰਦੀਆਂ ਵਾਰਦਾਤਾਂ, ਪਰ ਜ਼ਿਆਦਾਤਰ ਮਾੜੀ ਪਿੰਡ 'ਚ ਹੀ ਹੋ ਰਹੀਆਂ।
ਨਹੀਂ, ਸਾਡਾ ਪਿੰਡ ਪਹਿਲਾਂ ਤੋਂ ਲੈ ਕੇ ਬਹੁਤ ਵਧੀਆ ਪਿੰਡ ਸੀਗਾ ਸਾਡਾ, ਬਹੁਤ ਵੀ ਚਲੋ ਹੁਣ ਵੀ ਵਧੀਆ, ਪਰ ਜੋ ਕੋਈ ਵੀ ਆਪਾਂ ਕਿਸੇ ਆਪਾਂ ਨੂੰ ਪਤਾ ਹੀ ਨਾ ਕੌਣ ਮਾੜਾ ਬੰਦਾ ਕੌਣ ਮਾੜਾ ਅਨਸਰ ਹੈ, ਵੀ ਉਹ ਆਪਣੇ ਪਿੰਡ ਦੇ ਨਾਲ ਹੀ। ਮੈਂ ਉਹੀ ਪਹਿਲਾਂ ਗੱਲ ਕਰਕੇ ਹਟਿਆ ਤੁਹਾਡੇ ਨਾਲ ਵੀ ਜੇ ਕੋਈ ਗੱਲਬਾਤ ਹੈ ਕਿਸੇ ਨਾਲ ਵੀ ਆ ਤਾਂ ਉਹਦਾ ਬੈਠ ਕੇ ਮਸਲਾ ਹੱਲ ਹੈ, ਕੋਈ ਵੀ ਮਸਲਾ ਉਹਦਾ ਬੈਠ ਕੇ ਹੱਲ ਹੋ ਸਕਦਾ। ਵੀ ਜੇ ਕੋਈ ਗੱਲਬਾਤ ਇਦਾਂ ਦੀ ਹੈ ਕੋਈ ਕਿਸੇ ਦੇ ਮਨ ਦੇ ਜਾਇਜ਼ ਜਾਂ ਤਾਂ ਉਹ ਆਪਾਂ ਬੈਠ ਕੇ ਹੱਲ ਕਰਵਾ ਸਕਦੇ।
ਸਰਪੰਚ ਸਾਹਿਬ, ਜਿਵੇਂ
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਵੱਡੇ ਪੱਧਰ ਤੇ ਜਿਹੜੇ ਲੋਕ ਆ ਦੂਜੇ ਪਿੰਡਾਂ ਤੋਂ ਆ ਕੇ ਇੱਥੇ ਵਪਾਰ ਕਰ ਰਹੇ ਨੇ, ਜੇ ਆਹੀ ਸਿਸਟਮ ਚੱਲਦਾ ਰਿਹਾ ਤਾਂ ਤੁਹਾਡਾ ਤਾਂ ਕਾਰੋਬਾਰ ਜਮਾਂ ਬਿਲਕੁਲ ਠੱਪ ਹੋਣ ਦੀ ਕਗਾਰ ਤੇ ਆ ਜਾਣਗੇ।
ਨਹੀਂ, ਉਹ ਆਪਾਂ ਉਸ ਗੱਲ ਨਾਲ ਸਹਿਮਤ ਹਾਂ ਵੀ ਕੋਈ ਵੀ ਆ ਮੰਨ ਲਓ ਜਿਹੜਾ ਕਾਰੋਬਾਰੀ ਬੰਦਾ, ਉਹਨੂੰ ਜਿੱਥੇ ਲੱਗਦਾ ਵੀ ਯਾਰ ਇਸ ਜਗ੍ਹਾ ਤੇ ਵੀ ਮੈਨੂੰ ਕਮਾਈ ਹੋ ਸਕਦੀ ਹੈ, ਮੈਂ ਆਪਦੇ ਕਾਰੋਬਾਰ ਨੂੰ ਬੜਾਵਾ ਦੇ ਸਕਦਾ, ਪਰ ਉਹ ਉਸ ਜਗ੍ਹਾ ਤੇ ਹੀ ਆ ਕੇ ਜਿਵੇਂ ਕੋਈ ਵੀ ਮੰਨ ਲਓ ਪਿੰਡਾਂ ਚੋਂ ਉੱਠ ਕੇ ਸ਼ਹਿਰਾਂ 'ਚ ਜਾਂਦੇ ਆ ਜਾਂ ਹੋਰ ਪਿੰਡਾਂ ਤੋਂ ਆ ਕੇ ਮਾੜੀ ਜਗ੍ਹਾ ਆ ਕੇ ਕਾਰੋਬਾਰ ਕਰਨਾ ਚਾਹੁੰਦੇ ਆ, ਪਰ ਉਹ ਆਪਦੇ ਕਮਾਈ ਨੂੰ ਆਪਦੀ ਨੂੰ ਵਧਾਉਣਾ ਚਾਹੁੰਦਾ, ਆਪਦੇ ਬਿਜ਼ਨਸ ਨੂੰ ਵਧਾਵਾ ਦੇਣਾ ਚਾਹੁੰਦਾ।
ਸਰਪੰਚ ਸਾਹਿਬ, ਜਿਵੇਂ ਸ਼ੁਰੂ ਵਾਲੀ ਘਟਨਾ ਹੋਈ ਸੀ, ਉਹਦੇ ਵਿੱਚ ਪਿੰਡ ਦੇ ਨੌਜਵਾਨ ਦਾ ਹੀ ਨਾਂ ਸਾਹਮਣੇ ਆਇਆ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਆਹ ਘਟਨਾ ਹੋਈ ਹੈ, ਕੋਈ ਲੱਗਦਾ ਕਿਸੇ ਕੋਈ ਸ਼ੱਕ ਸ਼ੁਬਾ ਹੈ ਕਿ?
ਨਹੀਂ, ਇਹਨਾਂ ਨੂੰ ਕੋਈ ਥ੍ਰੈਟ ਕਾਲ ਨਹੀਂ ਆਈ ਨਾ। ਜੇ ਕੋਈ ਕਾਲ ਆਈ ਹੋਵੇ ਤਾਂ ਆਪਾਂ ਉਸ ਤੇ ਕਹਿ ਸਕਦੇ ਹਾਂ।
ਜੀ
ਉਹਨਾਂ ਨਾਲ ਵੀ ਆਪਾਂ ਗੱਲ ਕਰੀ ਆ। ਰਾਤ ਵੀ ਇੱਥੇ ਹਨੇਰੇ ਤੱਕ ਪੁਲਿਸ ਪ੍ਰਸ਼ਾਸਨ ਵੀ ਬੈਠਾ ਰਿਹਾ, ਸਵੇਰ ਤੋਂ ਪੁਲਿਸ ਦੀਆਂ ਟੀਮਾਂ ਆਈਆਂ ਹੋਈਆਂ ਵੀ, ਪਰ ਉਹ ਕੋਈ ਜੇ ਕੋਈ ਗੱਲਬਾਤ ਹੋਵੇ, ਕੋਈ ਕਾਲ ਆਈ ਹੋਵੇ ਤਾਂ ਆਪਾਂ ਫਿਰ ਕਹਿ ਸਕਦੇ ਹਾਂ।
ਜੀ, ਧੰਨਵਾਦ ਜੀ। ਤੁਸੀਂ ਪਹੁੰਚੋ, ਦੁਕਾਨਦਾਰਾਂ ਨੇ ਬੰਦ ਕਰਕੇ ਰੋਸ ਕੀਤਾ, ਕੀ ਭਰੋਸਾ ਦਵਾਇਆ ਸਰ ਤੁਹਾਡੇ?
ਅ, ਜੋ ਕੱਲ੍ਹ ਦਾ ਇਨਸੀਡੈਂਟ ਹੋਇਆ, ਉਹ- ਉਸ ਕਰਕੇ ਜਿਹੜਾ ਅੱਜ ਮਾੜੀ ਮੁਸਤਫਾ ਦੇ ਦੁਕਾਨਦਾਰਾਂ ਵੱਲੋਂ ਜਿਹੜਾ ਦੁਕਾਨਾਂ ਬੰਦ ਕੀਤੀਆਂ ਗਈਆਂ ਸਨ, ਜਿਸ ਵਿੱਚੋਂ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਭਰੋਸਾ ਦਵਾਇਆ ਗਿਆ ਕਿ ਅਸੀਂ ਜਲਦੀ ਜਿਹੜਾ ਮੁਕੱਦਮਾ ਉਹ ਟਰੇਸ ਕਰਾਂਗੇ ਤੇ ਦੋਸ਼ੀਆਂ ਨੂੰ ਜਲਦੀ ਫੜ ਕੇ ਜਿਹੜਾ ਅੰਦਰ ਭੇਜਾਂਗੇ। ਅ, ਇਸ ਦੇ ਨਾਲ ਨਾਲ ਜਿਹੜੀ ਪਿੰਡ 'ਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ, ਪੈਟਰੋਲਿੰਗ ਪਾਰਟੀਆਂ ਵੀ ਲਗਾਈਆਂ ਗਈਆਂ ਅਤੇ ਫਲੈਗ ਮਾਰਚ ਵੀ ਜਿਹੜਾ ਪੁਲਿਸ ਵੱਲੋਂ ਅੱਜ ਕੱਢਿਆ ਜਾ ਰਿਹਾ ਹੈ।
ਜੀ,
ਸਰ, ਜਿਵੇਂ ਮਾੜੀ ਮੁਸਤਫਾ ਦੇ ਵਿੱਚ ਪਿੱਛੇ ਵੀ ਦੋ ਤਿੰਨ ਘਟਨਾਵਾਂ ਹੋਈਆਂ, ਉਹਨਾਂ ਨਾਲ ਕੋਈ ਇਸ ਘਟਨਾ ਦਾ ਸੰਬੰਧ ਹੈ ਜੀ ਕੋਈ?
ਅ, ਪਿਛਲੀਆਂ ਜੋ ਘਟਨਾਵਾਂ ਹੋਈਆਂ ਸੀ, ਉਹ ਟਰੇਸ ਹੋ ਚੁੱਕੀਆਂ ਨੇ, ਉਸ 'ਚ ਗ੍ਰਿਫਤਾਰੀਆਂ ਵੀ ਤਕਰੀਬਨ ਹੋ ਚੁੱਕੀਆਂ ਨੇ ਜੀ ਸਾਰੀਆਂ, ਤੇ ਦੋਨੋਂ ਐਂਗਲ ਚੈੱਕ ਕੀਤੇ ਜਾ ਰਹੇ, ਉਸ ਨਾਲ ਰਲਦੀ ਮਿਲਦੀ ਹੋ ਸਕਦੀ ਹੈ, ਕੋਈ ਹੋਰ ਐਂਗਲ ਵੀ ਹੋ ਸਕਦਾ ਹੈ।
ਹੁਣ ਤੱਕ ਕੋਈ ਅਹ, ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤਾ ਗਿਆ ਤੁਹਾਡੇ ਵੱਲੋਂ?
ਨਹੀਂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਬਾਅਦ ਚ ਜਾਣੇ ਕਰਵਾ ਦਾਂਗੇ।
ਜੀ
ਸਰ, ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਨਾਂ ਬਣਾਉਣ ਦੇ ਲਈ ਵੱਖ-ਵੱਖ ਘਟਨਾਵਾਂ ਨੂੰ ਅੰਜਾਮ ਦਿੰਦੇ ਰਹਿੰਦੇ, ਪਿਛਲੀ ਵਾਰ ਵੀ ਇਹੀ ਹੋਇਆ ਸੀਗਾ। ਇਸ ਵਾਰ ਜਿਹੜਾ ਇਹੋ ਜਿਹੇ ਜਿਹੜੇ ਨੌਜਵਾਨ ਅ, ਚਾਹੁੰਦੇ ਦਿਨਾਂ ਦੇ ਵਿੱਚ ਜਿਹਨਾਂ ਦੀ ਗੱਲ ਹੁੰਦੀ ਹੈ ਵੀ ਅਸੀਂ ਨਾਂ ਬਣਾਈਏ, ਉਹਨਾਂ ਨੂੰ ਕੀ ਮੈਸੇਜ ਦੇਣਾ?
ਸਾਡੇ ਵੱਲੋਂ ਇਹੀ ਮੈਸੇਜ ਹੈ ਜੀ ਕਿ ਇਹਦਾ ਅ, ਜੋ ਇਹ ਕੰਮ ਕਰ ਰਹੇ ਨੇ, ਇਸ ਦਾ ਅੰਜਾਮ ਬੜਾ ਮਾੜਾ ਹੋਊਗਾ। ਉਹਨਾਂ ਵੱਲੋਂ ਪੂਰੇ ਐਫ I R ਦਰਜ ਕੀਤੀਆਂ ਜਾਣਗੀਆਂ, ਮੁਕੱਦਮੇ ਚੱਲਣਗੇ, ਚਲਾਨ ਦਿੱਤੇ ਜਾਣਗੇ ਤੇ ਇਸ ਜਿਹੜੀ ਲਾਈਨ 'ਚੋਂ ਨਾ ਪੈਣ, ਅ, ਇਹੀ ਸਾਡਾ ਉਹਨਾਂ ਨੂੰ ਜਿਹੜਾ ਮੈਸੇਜ ਹੈ।
ਸਰ, ਜਿਹੜੀ ਇਹ ਵਾਰਦਾਤ 'ਚ ਮੋਟਰਸਾਈਕਲ ਵਰਤੇ ਜਾਂਦੇ, ਉਹ ਬਿਨਾਂ ਨੰਬਰ ਤੋਂ ਵਰਤੇ ਜਾਂਦੇ ਆ। ਇਸ ਨੂੰ ਲੈ ਕੇ ਜਦੋਂ ਕੋਈ ਨਾਕੇ ਲੱਗਦੇ ਆ, ਫਿਰ ਉੱਥੇ ਸਖਤੀ ਵਧਾਈ ਜਾਊਗੀ ਜਿਹੜਾ ਬਿਨਾਂ ਨੰਬਰਾਂ ਤੋਂ?
ਹਾਂਜੀ ਹਾਂਜੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਥੇ ਵੀ ਅਸੀਂ ਜਿਹੜੀਆਂ ਨਾਕਾਬੰਦੀਆਂ ਮਾੜੀ ਮੁਸਤਫਾ 'ਚ ਵੀ ਕਰਵਾਈਆਂ ਹੈਗੀਆਂ ਤੇ ਸਪੈਸ਼ਲ ਦੋ ਨਾਕਾਬੰਦੀਆਂ ਬਾਘਾ ਪੁਰਾਣਾ ਵਿੱਚ ਵੀ ਚੱਲ ਰਹੀਆਂ।
ਜੀ,
ਸਪੈਸ਼ਲੀ ਜਿਹੜੇ ਕੋਈ ਅ, ਬਿਨਾਂ ਨੰਬਰੀ ਮੋਟਰਸਾਈਕਲ ਨੇ ਤੇ ਕੋਈ ਨੌਜਵਾਨ ਜਿਹੜੇ ਮੂੰਹ ਬੰਨ੍ਹ ਕੇ ਲੰਘਦੇ ਨੇ, ਉਹਨਾਂ ਤੇ ਪੂਰੀ ਜਿਹੜੀ ਆ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ।
ਧੰਨਵਾਦ।
Thank you.